ਰੋਡ ਹਾਈਵੇ ਹੈਗਾ। ਅਸੀਂ ਮੌਕੇ ਤੇ ਆਏ ਸੀ, ਸਾਡੇ ਬੰਦੇ ਆਏ ਸੀਗੇ। ਡਰਾਈਵਰ ਸਾਡੇ ਕੋਲ ਆ ਥਾਣੇ, ਗੱਡੀ ਟਰੱਕ ਅਸੀਂ ਥਾਣੇ ਲਾ ਲਿਆ, ਡੈੱਡ ਬਾਡੀ ਦੀ ਸਿਵਲ ਹਸਪਤਾਲ ਪਹੁੰਚਾਤੀ ਹੈ।
ਮੰਤਰੀ ਆ, ਤੂੰ ਗੱਡੀ ਮੋੜਨੀ ਤਾਂ ਪਹਿਲਾਂ ਉੱਧਰ ਦੇਖ, ਕੋਈ ਆ ਨਹੀਂ ਆ ਰਿਹਾ। ਠੀਕ ਹੈ, ਗੱਡੀ ਮੋੜਦਾ ਰਮਾਨ ਹੈ, ਕੰਮ ਨਹੀਂ ਹੋਣਾ ਸੀ। ਤੇ ਮੰਤਰੀ ਇੱਥੇ ਖਲੋਤਾ ਹੀ ਨਹੀਂ। ਹਾਲੇ ਦਾ ਕਾਫਲਾ ਇੱਥੇ ਹੀ ਹਾਲੇ ਮੌਕੇ ਤੇ, ਮੰਤਰੀ ਇੱਥੇ ਖਲੋਤਾ ਹੀ ਨਹੀਂ।
ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਦੇ ਕਾਫਲੇ ਦੀ ਲਪੇਟ 'ਚ ਆਉਣ ਨਾਲ ਨੌਜਵਾਨ ਦੀ ਹੋਈ ਮੌਤ। ਪਰਿਵਾਰਕ ਮੈਂਬਰਾਂ ਨੇ ਹਾਈਵੇ ਕੀਤਾ ਜਾਮ। ਪੁਲਿਸ ਅਤੇ ਪਰਿਵਾਰਕ ਮੈਂਬਰਾਂ ਦੀ ਹੋਈ ਤਿੱਖੀ ਨੋਕ-ਝੋਕ। ਪੰਜਾਬ ਸਰਕਾਰ ਵਿਰੁੱਧ ਪਰਿਵਾਰਕ ਮੈਂਬਰਾਂ ਕੀਤੀ ਨਾਅਰੇਬਾਜ਼ੀ। ਪਠਾਨਕੋਟ ਜੰਮੂ ਹਾਈਵੇ ਸਰਨਾ ਦੇ ਨਜ਼ਦੀਕ ਇੱਕ ਸੜਕ ਹਾਦਸੇ 'ਚ ਨੌਜਵਾਨ ਦੇ ਮਾਰੇ ਜਾਣ ਦੀ ਖਬਰ ਸਾਹਮਣੇ ਆਈ ਹੈ। ਪਰਿਵਾਰਕ ਮੈਂਬਰਾਂ ਅਤੇ ਉੱਥੇ ਮੌਜੂਦ ਲੋਕਾਂ ਨੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਮੰਤਰੀ ਲਾਲ ਚੰਦ ਕਟਾਰੂਚੱਕ ਦਾ ਕਾਫਲਾ ਗੁਜ਼ਰ ਰਿਹਾ ਸੀ, ਜਿਸ ਦੀ ਲਪੇਟ 'ਚ ਆਉਣ ਨਾਲ ਨੌਜਵਾਨ ਦੀ ਮੌਤ ਹੋਈ ਹੈ। ਇਸ ਮੌਕੇ ਪਰਿਵਾਰਕ ਮੈਂਬਰਾਂ ਅਤੇ ਲੋਕਾਂ ਨੇ ਪੰਜਾਬ ਸਰਕਾਰ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਅਤੇ ਪੁਲਿਸ ਨਾਲ ਉਹਨਾਂ ਦੀ ਤਿੱਖੀ ਨੋਕ-ਝੋਕ ਅਤੇ ਬਹਿਸ ਵੀ ਹੋਈ ਅਤੇ ਪੁਲਿਸ ਦੇ ਬਾਅਦ ਵਿੱਚ ਸਮਝਾਉਣ ਨਾਲ ਧਰਨਾ ਚੁੱਕਿਆ ਗਿਆ।
ਨਰਿੰਦਰਪਾਲ ਸਿੰਘ ਜੀ।
ਕੀ ਗੱਲਬਾਤ ਹੋਈ?
ਜੀ, ਮੰਤਰੀ ਸਾਹਿਬ ਦਾ ਇੱਧਰੋਂ ਆਇਆ ਕਾਫਲਾ ਜੀ, ਇਹਨਾਂ ਨੇ ਨਹੀਂ ਇੱਧਰ ਦੇਖਿਆ ਇੱਧਰ ਕੀ ਆ ਰਿਹਾ ਕੀ ਨਹੀਂ ਆ ਰਿਹਾ। ਇਹਨਾਂ ਨੇ ਯਕਦਮ ਆਪਣਾ ਉਹ ਕੱਟਿਆ ਕਾਫਲਾ ਤੇ ਮਗਰੋਂ ਆਂਡੀ ਗੱਡੀ ਤੇ ਕਾਰ ਦੇ ਵਿਚਾਰਾ ਮੋਟਰਸਾਈਕਲ ਵਾਲਾ, ਉਹਨੇ ਇਹਨਾਂ ਨੂੰ ਬਚਾਉਂਦੇ ਬਚਾਉਂਦੇ ਗੱਡੀ ਇੱਧਰ ਚਾੜਤੀ। ਤੇ ਜੇ ਸਾਡੇ ਮੰਤਰੀ ਸਾਹਿਬ ਸਹੀ ਹੁੰਦੇ ਤੇ ਕਾਨੂੰਨ ਆਪਣੇ ਉਹ ਕਰਦੇ ਤੇ ਇਸ ਵੇਲੇ ਬੱਚਾ ਵੀ ਚੰਗਾ ਰਹਿਣਾ ਸੀ। ਇਹਨਾਂ ਦੀ ਗਲਤੀ ਨਾਲ ਫਿਰ ਇੱਥੇ ਖਲੋਤੇ ਵੀ ਨਹੀਂ ਤੇ ਮੰਤਰੀ ਸਾਹਿਬ ਦਾ ਕਾਫਲਾ ਵੀ ਇੱਥੇ ਹੀ, ਇਹ ਮੁੰਡੇ ਦਾ ਤਗੜਾ ਕਾਂਡ ਹੋਇਆ, ਉਹ ਇੱਥੇ ਖਲੋਤੇ ਵੀ ਨਹੀਂ, ਆਉਂ ਗਏ ਨੇ ਸ਼ੂ ਕਰਦੇ।
ਮੁੰਡੇ ਦੇ ਸੱਟਾਂ ਸੁੱਟਾਂ ਆਈਆਂ ਨੇ?
ਵੇਖੋ ਜੀ, ਮੁੰਡਾ ਮੌਕੇ ਤੇ ਹੋ ਗਿਆ ਪੂਰਾ, ਮੌਕੇ ਤੇ ਹੀ।
ਕਿਹੜਾ ਮੰਤਰੀ ਕਿਹੜਾ ਜੀ?
ਤੇ ਆਪਣੇ ਮੰਤਰੀ ਲਾਲ ਚੰਦ ਕਟਾਰੂਚੱਕ ਜੀ। ਹਾਂਜੀ, ਹਾਂਜੀ।
ਠੀਕ, ਕੀ ਮੰਗ ਕੀ
ਤੁਹਾਨੂੰ ਕੀ ਲੱਗਦਾ?
ਵੇਖੋ ਜੀ, ਆਪਾਂ ਕਹਿੰਦੇ
ਤੁਹਾਨੂੰ ਕੀ ਲੱਗਦਾ, ਜੇਕਰ ਇਹ ਕਾਫਲਾ ਰੁਕਦਾ ਤੇ ਮੁੰਡੇ ਦੀ ਜਾਨ
ਵੇਖੋ ਜੀ, ਨਾ ਮੁੰਡਾ ਨਹੀਂ ਜਾਣਾ ਜੀ। ਜੇ ਇਹਨਾਂ ਦਾ ਕਾਫਲਾ ਅਰਮਾਨ ਨਾਲ ਇੱਧਰ ਆਂਦਾ, ਇਹਨਾਂ ਨੇ ਯਕਦਮ ਹੀ ਉਹ ਕੀਤਾ ਜੀ। ਜੇ ਸਾਡੇ ਮੰਤਰੀ ਇਹੋ ਜਿਹਾ ਕਾਨੂੰਨ ਕਰਨ ਦੇ ਨੇ, ਆਮ ਜਨਤਾ ਨੇ ਕੀ ਕਰਨਾ? ਜੇ ਕੋਈ ਹੁੰਦਾ ਬੰਦਾ ਮਾੜਾ ਨੇ, ਇਸ ਵੇਲੇ ਇਹਨਾਂ ਨੇ ਘਰੋਂ ਵੀ ਚੁੱਕ ਲੈਣਾ ਸੀ।
ਕੀ ਮੰਗ ਕੀ ਕਰਦੇ ਹੋ?
ਵੇਖੋ, ਆਪਾਂ ਕਹਿੰਦੇ ਜੇ ਕਾਨੂੰਨ ਆਪਣੀ ਜੋ ਵੀ ਇਹਨਾਂ ਦੀ ਹੁੰਦੀ ਹੈ ਕਾਰਵਾਈ ਕਰਨ, ਅਗਲਿਆਂ ਦਾ ਬੱਚਾ ਗਿਆ ਜੀ, ਕੋਈ ਕੁੱਤਾ ਬਿੱਲਾ ਤੇ ਕੋਈ ਗਿਆ ਨਹੀਂ।
ਕੋਈ ਟਰੱਕ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ?
ਦੇਖੋ ਜੀ, ਇੱਕ ਟਰੱਕ ਤੇ ਕੋਈ ਨਹੀਂ ਹੋਣੀ ਚਾਹੀਦੀ ਕਾਰਵਾਈ, ਉਹਦਾ ਕੋਈ ਕਸੂਰ ਨਹੀਂ ਹੈ। ਜੇ ਸਾਡੇ ਮੰਤਰੀ ਸਾਹਿਬ ਚੰਗੇ ਹੁੰਦੇ ਤੇ ਆ ਇੰਨੀ ਨੌਬਤ ਨਹੀਂ ਆਉਣੀ। ਜੇ ਕਾਨੂੰਨ ਹੈ ਜੀ, ਕਾਨੂੰਨ ਸਾਰਿਆਂ ਲਈ ਹੈ।
ਸਰ, ਮੇਰੇ ਘਰ ਦੇ ਬਿਲਕੁਲ ਸਾਹਮਣੇ ਰਹਿੰਦੇ ਆ, ਮੇਰਾ ਭਤੀਜਾ ਹੀ ਲੱਗਦਾ। ਔਰ ਦੇਖੋ, ਇੰਨਾ ਵਧੀਆ ਬੱਚਾ ਸੀਗਾ, ਸਕੂਲੋਂ ਅੱਜ ਪਹਿਲੇ ਦਿਨ ਕਾਲਜ ਆਇਆ ਔਰ ਬੜੇ ਆਰਾਮ ਨਾਲ ਗੱਡੀ ਚਲਾ ਰਿਹਾ ਸੀਗਾ। ਸਾਨੂੰ ਪਤਾ ਕਿ ਇਹ ਬੱਚਾ ਨਹੀਂ ਚਲਾ ਸਕਦਾ ਏਡੀ ਤੇਜ਼ ਗੱਡੀ, ਬਹੁਤ ਆਰਾਮ ਨਾਲ ਆ ਰਿਹਾ ਸੀ। ਪਿੱਛੋਂ ਗੱਡੀ ਵਾਲੇ ਆਏ ਆ, ਉਹਨਾਂ ਨੇ ਗੱਡੀ ਪਿੱਛੇ ਮਾਰ ਦਿੱਤੀ। ਇੱਧਰੋਂ ਕਹਿੰਦੇ ਮੰਤਰੀ ਸਾਹਿਬ ਦਾ ਕਾਫਲਾ ਆਇਆ, ਅਸੀਂ ਦੇਖਿਆ ਨਹੀਂ, ਪਰ ਇਹ ਬੰਦੇ ਭਾਈ ਸਾਹਿਬ ਸਾਡੇ ਇਹ ਮੌਕੇ ਤੇ ਗਵਾਹ ਹੈਗੇ ਨੇ, ਇਹਨਾਂ ਨੇ ਦੇਖਿਆ।
ਮੈਂ ਜੀ ਮੌਕੇ ਦਾ ਗਵਾਹ ਜੀ।
ਮੰਤਰੀ ਦਾ ਕਾਫਲਾ ਅਗਰ ਸਪੀਡ ਤੋਂ ਘੱਟ ਸਪੀਡ 'ਚ ਹੁੰਦਾ ਤਾਂ ਸ਼ਾਇਦ ਬੱਚੇ ਦੀ ਜਾਨ ਬਚ ਜਾਂਦੀ। ਮਾਂ ਪਿਓ ਦਾ ਲੱਕ ਟੁੱਟ ਗਿਆ ਬੋ ਜੀ। ਮਾਂ ਪਿਓ ਦਾ ਇੰਨੀ ਮੁਸ਼ਕਲ ਪਾਲਿਆ ਬੱਚਿਆਂ ਨੂੰ, ਉਹ ਰਿਕਸ਼ਾ ਵਾਹ ਕੇ ਮੁੰਡੇ ਵਿਚਾਰੇ ਨੇ ਬੜਾ ਗੁਜ਼ਾਰਾ ਕੀਤਾ। ਤੁਸੀਂ ਮੌਕਾ ਜਾ ਕੇ ਦੇਖੋ, ਅਜੇ ਤੱਕ ਵੀ ਵਿਚਾਰੇ ਇੰਨੇ ਗਰੀਬ ਬੰਦੇ ਆ, ਉਹਨਾਂ ਨੇ ਬੱਚਾ ਪਾਲਿਆ, ਕਿੱਦਾਂ ਪਾਲਿਆ ਇਹ ਨਹੀਂ ਪਤਾ। ਹੁਣ ਦੇਖੋ ਤੁਸੀਂ, ਇਹਨਾਂ ਨੂੰ ਫੈਸਲਾ ਚਾਹੀਦਾ, ਇਨਸਾਫ ਚਾਹੀਦਾ।
ਦੇਖੋ ਜੀ ਇਨਸਾਫ।
ਇਨਸਾਫ ਦੇ ਵਿੱਚ ਦੇਖੋ, ਹੱਕ ਦੇ ਵਿੱਚ ਇਨਸਾਫ ਹੋਣਾ ਚਾਹੀਦਾ ਔਰ ਮੰਤਰੀ ਸਾਹਿਬ ਨੂੰ ਆ ਕੇ ਇੱਥੇ ਉਹਨਾਂ ਨੂੰ ਮਿਲਣਾ ਚਾਹੀਦਾ ਵੀ ਕੀ ਮੈਂ ਗਲਤੀ ਹੋਈ।
ਮੰਤਰੀ ਸਾਹਿਬ ਨੂੰ ਰੁਕਣਾ ਤੇ ਚਾਹੀਦਾ ਸੀ ਨਾ।
ਦੇਖੋ ਜੀ।
ਜਿਹੜਾ ਮੁੰਡਾ ਸੀ।
ਮੁੰਡਾ ਕਾਲਜ ਵਿੱਚ ਪੜ੍ਹਦਾ ਜੀ, ਘਰੋਂ ਚਾਹੀਦਾ ਬੋ ਜੀ। ਐਦਾਂ ਹੋਣ ਲੱਗੇ ਤੇ ਫਿਰ ਤਾਂ ਕੋਈ ਗੱਲ ਨਹੀਂ, ਪਬਲਿਕ ਨੂੰ ਇਨਸਾਫ ਚਾਹੀਦਾ।
ਜੇ।